Hello and welcome guys, ਮੈਂ ਸਾਰੇ ਘੈਂਟ ਹੋਗੇ, ਆਪਾਂ ਪੂਰੇ ਘੈਂਟ। ਤੇ ਫਾਈਨਲੀ ਗਾਇਸ, ਇੱਕ ਵਾਰੀ ਚੈੱਕ ਕਰੋ, ਇਹ 4-5 ਦਿਨ ਹੋ ਗਏ ਮੀਂਹ ਆਈ ਜਾਂਦੇ ਨੂੰ, ਤੇ ਇੱਕ ਵਾਰੀ ਮੌਸਮ ਚੈੱਕ ਕਰੋ ਕਿਵੇਂ ਦਾ ਹੋਇਆ ਪਿਆ ਹਨਾ। ਥੱਲੋਂ ਵੀ ਵਿਚਾਰਾ ਥਾਂ ਥਾਂ ਤੇ ਟੋਏ ਟਾਏ ਪਏ ਆ ਹਨਾ, ਉਹ ਇੱਥੇ ਦੇਖੋ ਹਨਾ, ਇੱਧਰ ਚੈੱਕ ਕਰੋ ਤੇ ਹਨਾ, ਤੇ ਆਪਣਾ ਚੋਬਰ ਖੜਾ ਉਧਰ ਅੰਦਰ, ਤਾਂ ਕੋਠੇ ਅੰਦਰ ਉਸ 'ਚ ਹਨਾ, ਤੇ ਚੈੱਕ ਕਰੋ। ਓਕੇ, ਮੌਸਮ ਦੇਖੋ ਇੱਕ ਵਾਰੀ ਕਿੰਨਾ ਘੈਂਟ ਜ਼ਬਰਦਸਤ। ਉੱਧਰੋਂ ਦੇਖੀਏ ਤਾਂ ਹੋਰ ਹੀ ਲੱਗਦਾ, ਇੱਧਰੋਂ ਵਧੀਆ ਲੱਗਦਾ, ਨਾਲੇ ਬੱਦਲ ਬੁੱਦਲ ਆਏ ਵੀ। ਚੈੱਕ ਕਰੋ ਮੌਸਮ ਕਿੰਨਾ ਘੈਂਟ ਆ ਕਿ ਨਹੀਂ। ਤੇ ਚੋਬਰ ਆਪਣਾ ਉੱਥੇ ਅੰਦਰ ਖੜਾ, ਤੇ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਬਾਹਰੋਂ ਗਲੀ ਦਾ ਹਾਲ ਕੀ ਆ। ਚਲੋ ਗਲੀ 'ਚ ਦਿਖਾਉਣੇ ਇੱਕ ਵਾਰੀ, ਇੱਥੋਂ ਚੈੱਕ ਕਰੋ ਕਿਵੇਂ ਦਾ ਲੱਗਦਾ ਨਾ ਸਾਰਾ ਕੁਛ, ਕਿਉਂਕਿ ਬੱਦਲ ਆ ਇੱਧਰ, ਇੱਧਰ ਸੂਰਜ ਆ ਹਨਾ। ਇਹੋ ਜਿਹਾ ਨਜ਼ਾਰਾ ਕਿਤੇ ਦੇਖਣ ਨੂੰ ਮਿਲਣਾ ਨਹੀਂ। ਬਾਹਰੋਂ ਦਿਖਾ ਦਈਏ ਚਲੋ ਤੁਹਾਨੂੰ ਹੁਣ ਇੱਕ ਵਾਰੀ। ਚੈੱਕ ਕਰੋ ਗਲੀਆਂ ਦਾ ਹਾਲ, ਚਿੱਕੜ ਹੀ ਚਿੱਕੜ। ਆਹ ਵੇਖੋ ਪਾਣੀ ਓ ਪਾਣੀ, ਗਿੱਠ ਗਿੱਠ ਦੇ ਟੋਏ ਉੱਥੇ ਮੇਰੇ ਸਾਲੇ ਦੇ ਹਨਾ। ਇੱਧਰ ਚੈੱਕ ਕਰੋ ਪਾਣੀ ਓ ਪਾਣੀ, ਇੱਧਰ ਵੀ ਚੈੱਕ ਕਰੋ, ਉਹ ਵੇਖੋ ਸਾਰੇ ਪਾਣੀ ਓ ਪਾਣੀ ਆ ਹਨਾ ਮੇਰੇ ਵੀਰੋ। ਦੇਖੋ ਆਪਣੇ ਬਾਹਰ ਅੱਗੇ ਵੀ ਪਾਣੀ ਤੇ ਇੱਧਰ ਵੀ ਪਾਣੀ ਓ ਪਾਣੀ। ਮੌਸਮ ਚੈੱਕ ਕਰੋ। ਓਕੇ ਰਿਪੋਰਟ ਇੱਥੋਂ ਬਾਹਲਾ ਘੈਂਟ ਆਈ ਜਾਂਦਾ ਵੀ ਤੇ ਬਾਜ ਆਪਣਾ ਉਹ ਖੜਾ, ਧੋਤਾ ਸੀ ਬਾਜ ਨੂੰ, ਲਿਬੜ ਗਿਆ ਸੀ ਬਾਜ ਆਪਣਾ ਗਾਰੇ ਨਾਲ, ਮਿੱਟੀ ਨਾਲ, ਤਾਂ ਕਰਕੇ ਹਨਾ। ਉਹ ਵੇਖੋ ਸਾਫ਼ ਨਹੀਂ ਦਿਸਦਾ ਜ਼ੂਮ ਕਰੇ ਬਾਅਦ ਨਹੀਂ। ਤੇ ਬਾਕੀ ਮਿੱਤਰੋ ਚੈੱਕ ਕਰੋ ਇੱਕ ਵਾਰੀ। ਤੇ ਆਪਣੀ ਹੁਣ ਰੈਗੂਲਰ ਵੀਡੀਓ ਆਉਣੀ ਆ। ਮੌਸਮ ਕਰਕੇ ਖਰਾਬ 4-5 ਦਿਨ ਹੋ ਗਏ ਤੇ ਨੈੱਟ ਨਹੀਂ ਚੱਲਦਾ ਸੀ, ਸਲੋ ਸਲੋ ਚੱਲਦਾ ਸੀ, ਤਾਂ ਕਰਕੇ ਵੀਡੀਓ ਅਪਲੋਡ ਨਹੀਂ ਹੋ ਸਕਦੀ ਸੀਗੀ। ਤਾਂ ਹੁਣ ਰੋਜ਼ ਜੇ ਮੌਸਮ ਸਾਫ਼ ਰਿਹਾ ਜੀ ਤਾਂ ਰੋਜ਼ ਵੀਡੀਓ ਆਈ ਕਰੂਗੀ, ਠੀਕ ਆ ਮੇਰੇ ਵੀਰੋ। ਤੇ ਬਾਕੀ ਦੇਖੋ ਆਹ ਚਿੜੀ, ਚਿੜੀ ਉਹ ਉੱਥੇ ਚਿੜੀ ਨਾ ਖਿਲਾਰੇ ਜਦੋਂ ਉੱਡਦਾ ਏ ਬਾਜ, ਬਾਜ, ਉਹ ਬਾਜ ਆ ਮੇਰੇ ਵੀਰੋ, ਆਹ ਚਿੜੀ। ਉਹ ਉੱਥੇ ਚਿੜੀ ਨਾ ਖਿਲਾਰੇ ਜਦੋਂ ਉੱਡਦਾ ਏ ਬਾਜ, ਬਾਜ। ਸਿੱਧੂ ਮੂਸੇਵਾਲੇ ਦਾ ਗਾਣਾ ਹੈਗਾ ਨਾ, ਓਏ ਉਦੋਂ ਚਿੜੀ ਨਾ ਖਿਲਾਰੇ ਜਦੋਂ ਉੱਡਦਾ ਏ ਬਾਜ, ਕਣੀ।
ਗਲੀ ਦਾ ਹਾਲ ਬਹੁਤ ਹੀ ਜ਼ਿਆਦਾ ਖਰਾਬ ਆ। ਤੁਹਾਨੂੰ ਚੋਬਰ ਹੁਣ ਅਗਲੀ ਵੀਡੀਓ 'ਚ ਦਿਖਾਵਾਂਗੇ, ਬਾਜ ਅਗਲੀ ਵੀਡੀਓ 'ਚ ਦਿਖਾਵਾਂਗੇ ਚੰਗੀ ਤਰ੍ਹਾਂ। ਤੇ ਕਿਉਂਕਿ ਅੱਜ ਮੇਰੇ ਕੋਲੇ ਵੀਡੀਓ ਹੈ ਨਹੀਂ ਅਪਲੋਡ ਕਰਨ ਵਾਸਤੇ, ਤਾਂ ਕਰਕੇ ਮੈਂ ਛੋਟੀ ਜਿਹੀ ਆ ਵੀਡੀਓ ਬਣਾਈ ਹੈ 4 ਕੁ ਮਿੰਟਾਂ ਦੀ, 4, 4.5 ਮਿੰਟਾਂ ਦੀ। ਤੇ ਉਵੇਂ ਮੈਂ ਹੋਰ ਬਣਾ ਲੂੰਗਾ ਹੁਣ ਤਾਂ। ਤੇ ਇਹਦੇ ਫਲ ਲੱਗ ਚੁੱਕੇ ਹੈ, ਸ਼੍ਰੀ ਫਲ, ਮਤਲਬ ਸਿੱਧੇ ਫਲ, ਫਲ ਕੀ ਨਮੋਲੀਆਂ, ਨਿੰਮ ਦੇ ਤਾਂ ਨਮੋਲੀਆਂ ਲੱਗਦੀਆਂ ਵੇਖੋ ਹਨਾ। ਨਮੋਲੀਆਂ ਸਾਰੇ ਲੱਗ ਗਈਆਂ, ਦਿਖਦੀਆਂ ਹੋਣੀਆਂ ਹਨਾ। ਤੇ ਬਾਕੀ ਓਕੇ ਦੀ ਰਿਪੋਰਟ। ਤੇ ਆਹ ਸਾਲਾ ਕੱਛੀ ਠੀਕ ਕਰੀ ਜਾਂਦਾ ਹਜੇ ਤੀਕਰ, ਉੱਠੇ ਹੀ। ਦੇਖਿਓ, ਦੇਖਿਓ ਮਾੜਾ ਜਿਹਾ, ਉੱਠੇ ਨਹੀਂ ਇਸ ਤੋਂ ਹੀ। ਯੂਟਿਊਬਰ ਬਣੂਗਾ ਹੈ। ਆਥਣ ਦੇ 5 ਵੱਜ ਗਏ, 5:30, 6 ਵੱਜਣ ਵਾਲੇ ਆ, 6, ਹਾਂ। ਤੇ ਆਪਣੀ ਵੀਡੀਓ ਆ ਗਈ ਮੇਰੇ ਵੀਰ ਇੱਕ, ਦੇਖੋ ਜਾ ਕੇ, ਠੀਕ ਆ। ਬਾਕੀ ਹੁਣ ਫੇਰ ਆ ਦੇਖੋ ਛਾਂ ਜਿਹੀ ਹੋਣ ਲੱਗ ਗਈ ਨਾ, ਆਹ ਦੇਖੋ ਹਨਾ, ਇੱਥੋਂ ਹੀ ਪਤਾ ਲੱਗੂ ਛਾਂ ਹੋਣ ਲੱਗ ਗਈ ਨਾ। ਤੇ ਬਾਕੀ ਠੀਕ ਹੈ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੀਡੀਓ ਤਾਂ ਕਿਹੜੀ ਸੀ, ਬਸ ਮਾੜਾ ਜਿਹਾ ਸੀ। ਤੇ ਬਾਕੀ ਫਿਰ ਨੈਕਸਟ ਵੀਡੀਓ 'ਚ ਮਿਲਦੇ ਹਾਂ। ਜੇ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਏ ਬਾਏ ਮਿੱਤਰੋ।